ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ 2-3 ਦਿਨ ਹੋ ਗਏ ਆ ਜਿਹੜੀ ਆ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਹੋ ਪਾ ਰਹੀ, ਜਿਹੜਾ ਵਾ ਕਾਫੀ ਬਿਜ਼ੀ ਰੂਟੀਨ ਚੱਲ ਰਹੀ ਸੀਗੀ ਤੇ ਕਾਫੀ ਜਣਿਆਂ ਦੇ ਜਿਹੜੇ ਆ ਕਮੈਂਟ ਵੀ ਆ ਰਹੇ ਸੀਗੇ। ਤੇ ਫਿਰ ਮੈਂ ਜਿਹੜੀ ਵੀਡੀਓ ਆ ਉਹ ਕਮੈਂਟ ਦੇ ਬੇਸਡ ਹੀ ਬਣਾਉਣੀ ਆ ਕਿ ਜਿਹੜੀ ਕੋਈ ਭੈਣ, ਕੋਈ ਸਿਸਟਰ ਜਿਹੜੀ ਕੋਈ ਪ੍ਰੋਬਲਮ ਸ਼ੇਅਰ ਕਰਦੀ ਹੈ ਕਿ ਉਹਨਾਂ ਨੂੰ ਉਸ ਚੀਜ਼ ਤੇ ਸੋਲਿਊਸ਼ਨ ਚਾਹੀਦਾ ਹੈ। ਤੇ ਮੈਂ ਅੱਜ ਤੁਹਾਡੇ ਨਾਲ ਜਿਹੜਾ ਵਾ ਉਹ ਲੈ ਕੇ ਆਈ ਆ ਕਿ ਮਲੱਠੀ ਵਾਲਾ ਸੀਰਮ ਤੇ ਮਲੱਠੀ ਵਾਲਾ ਜਿਹੜਾ ਸਕਰੱਬ ਸੀਗਾ, ਮਲੱਠੀ ਵਾਲਾ ਸਕਰੱਬ, ਉਹ ਮੈਂ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕੀਤੀ ਕਿ ਉਹਨਾਂ ਦੋਨਾਂ ਦਾ ਕੀ ਕਮਾਲ ਹੈ। ਜਿਹੜਾ ਅਸੀਂ ਮਲੱਠੀ ਦਾ ਸਕਰੱਬ ਬਣਾ ਕੇ ਫੇਸ ਤੇ ਲਗਾਉਂਦੇ ਆ, ਫੇਸ ਦੀ ਸਕਰਬਿੰਗ ਕਰਦੇ ਆ, ਉਹਦੇ ਨਾਲ ਜਿਹੜੇ ਸਾਡੇ ਓਪਨ ਪੋਰਸ ਆ ਉਹ ਜਿਹੜੇ ਆ ਉਹ ਬੰਦ ਹੋ ਜਾਂਦੇ ਨੇ ਤੇ ਨਾਲ ਹੀ ਸਾਡੀ ਜਿਹੜੀ ਸਨ ਟੈਨ ਹੋਣੀ ਸ਼ੁਰੂ ਹੋ ਜਾਂਦੀ ਆ ਸਕਿਨ ਦੇ ਉੱਪਰ ਗਰਮੀ ਦੀ ਵਜ੍ਹਾ ਦੇ ਨਾਲ, ਉਹ ਰਿਮੂਵ ਹੋ ਜਾਂਦੀ ਹੈ ਤੇ ਸਾਡਾ ਜਿਹੜਾ ਚਿਹਰਾ ਵਾ ਉਹਦੇ ਤੇ ਜਿਹੜਾ ਵਾ ਨਾ ਉਹ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਸਾਡੇ ਜਿਹੜੀ ਆ ਸਕਿਨ ਵਾ ਉਹ ਲਾਈਟ, ਜਿਹੜੀ ਕਈਆਂ ਦੀ ਡਾਰਕ ਸਕਿਨ ਆ, ਲਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਸਕਰੱਬ ਜਿੱਦਾਂ ਤੁਸੀਂ ਮਲੱਠੀ ਵਾਲਾ ਸੀਰਮ ਬਣਾ ਕੇ ਤੇ ਜਿਹੜਾ ਵਾ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ, ਤੇ ਉਸੇ ਤਰੀਕੇ ਨਾਲ ਅਸੀਂ ਇਹ ਸਕਰੱਬ ਵੀ ਬਣਾ ਕੇ ਰੱਖ ਸਕਦੇ ਹਾਂ ਤੇ ਇਹਨੂੰ ਅਸੀਂ ਜਿਹੜਾ ਵਾ ਡੇਲੀ ਯੂਜ਼ ਕਰਾਂਗੇ। ਜਦੋਂ ਅਸੀਂ ਮਲੱਠੀ ਵਾਲਾ ਸੀਰਮ ਤੇ ਮਲੱਠੀ ਵਾਲਾ ਸਕਰੱਬ ਤੇ ਮਲੱਠੀ ਵਾਲਾ ਹੀ ਪੈਕ ਅਸੀਂ ਯੂਜ਼ ਕਰਾਂਗੇ ਤਾਂ ਤੁਸੀਂ ਇਹਦਾ ਜਿਹੜਾ ਰਿਜ਼ਲਟ ਦੇਖੋ ਤੁਸੀਂ ਕਿੰਨਾ ਵਧੀਆ ਰਿਜ਼ਲਟ ਆ। ਤੇ ਤੁਹਾਡੀ ਸਾਰੀ ਜਿਹੜੀ ਕੋਈ ਛਾਈਆਂ ਦੀ, ਪਿਗਮੈਂਟੇਸ਼ਨ ਦੀ ਪ੍ਰੋਬਲਮ ਆ, ਫੇਰ ਤੁਹਾਡੀ ਜਿਹੜੀ ਆ ਸਨ ਟੈਨ ਵਾ ਉਹ ਰਿਮੂਵ ਹੋ ਜਾਏਗੀ ਤੇ ਨਾਲ ਹੀ ਤੁਹਾਡੇ ਸਕਿਨ ਦੇ ਉੱਤੇ ਜਿਹੜਾ ਚਿਹਰੇ ਤੇ ਰੁੱਖਾਪਨ ਆ ਉਹ ਗਲੋ ਆਉਣਾ ਸ਼ੁਰੂ ਹੋ ਜਾਏਗਾ, ਸਕਿਨ ਬਿਲਕੁਲ ਸੌਫਟ ਹੋ ਜਾਏਗੀ। ਤੇ ਅੱਜ ਅਸੀਂ ਤੁਹਾਨੂੰ ਸਕਰੱਬ ਬਣਾ ਕੇ ਦੱਸਾਂਗੇ ਕਿਸ ਤਰ੍ਹਾਂ ਕਿਹੜਾ ਬਣਾਉਣਾ ਹੈ ਤੇ ਇਹਨੂੰ ਸਟੋਰ ਕਰਕੇ ਰੱਖਣਾ। ਹਾਂਜੀ, ਸਕਰੱਬ ਜਿਹੜਾ ਵਾ ਮਲੱਠੀ ਵਾਲਾ ਸਕਰੱਬ ਬਣਾਉਣ ਵਾਸਤੇ ਸਭ ਤੋਂ ਪਹਿਲੀ ਜਿਹੜੀ ਚੀਜ਼ ਵਾ ਉਹ ਆ ਕਿ ਸਾਨੂੰ ਜਿਹੜੀ ਆ ਸ਼ੀਸ਼ੀ ਆ, ਜਿਹੜੀ ਵੀ ਕੋਈ ਬਰਤਨ ਕੁਝ ਵੀ ਲੈਣਾ ਹੈ, ਉਹ ਅਸੀਂ ਕੱਚ ਦਾ ਲੈਣਾ ਹੈ, ਕਿਉਂਕਿ ਅਸੀਂ ਜਿਸ ਚੀਜ਼ ਨੂੰ ਜਿਹੜਾ ਸਟੋਰ ਕਰਕੇ ਰੱਖਣਾ ਹੈ। ਜਦੋਂ ਵੀ ਅਸੀਂ ਕੋਈ ਚੀਜ਼ ਸਟੋਰ ਕਰਕੇ ਰੱਖਣੀ ਹੋਵੇ, ਉਹ ਸਾਡੀ ਕੱਚ ਦੀ ਹੋਣੀ ਚਾਹੀਦੀ ਹੈ ਜਾਂ ਚੀਨੀ ਦੀ ਹੋਣੀ ਚਾਹੀਦੀ ਹੈ। ਪਲਾਸਟਿਕ ਵਾਲੀ ਅਸੀਂ ਬੋਟਲ ਵਿੱਚ, ਸ਼ੀਸ਼ੀ ਵਿੱਚ, ਡੱਬੀ 'ਚ ਅਸੀਂ ਕਦੀ ਵੀ ਸਟੋਰ ਕਰਕੇ ਚੀਜ਼ ਨਹੀਂ ਰੱਖਣੀ। ਤੇ ਇਸ ਕਰਕੇ ਅਸੀਂ ਕੱਚ ਦੀ ਇਹ ਸ਼ੀਸ਼ੀ ਲੈ ਲਈ ਹੈ। ਤੁਸੀਂ ਕੱਚ ਦਾ ਜਿਹੜੀ ਬਾਉਲ ਵੀ ਲੈ ਸਕਦੇ ਹੋ, ਕੱਚ ਦੀ ਕੌਲੀ ਲੈ ਸਕਦੇ ਹੋ। ਤੇ ਜਿਸ ਤਰ੍ਹਾਂ ਕੌਫੀ ਵਾਲੀ ਛੋਟੀਆਂ ਸ਼ੀਸ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਸਾਫ਼ ਕਰਕੇ ਰੱਖ ਸਕਦੇ ਹੋ, ਤੁਸੀਂ ਉਹਦੇ 'ਚ ਵੀ ਯੂਜ਼ ਕਰ ਸਕਦੇ ਹੋ। ਕਰੀਮ ਆਉਂਦੀਆਂ ਨੇ, ਤੁਸੀਂ ਉਹਨਾਂ ਦੀਆਂ ਜਿਹੜੀਆਂ ਕੱਚ ਵਾਲੀ ਸ਼ੀਸ਼ੀਆਂ, ਉਹਨਾਂ ਨੂੰ, ਕੋਈ ਵੀ ਕੱਚ ਵਾਲੀ ਕੋਈ ਸ਼ੀਸ਼ੀ ਹੈ, ਤੁਸੀਂ ਉਹਨੂੰ ਜਿਹੜਾ ਵਾ ਸਾਫ਼ ਕਰਕੇ ਰੱਖ ਲਿਆ ਕਰੋ, ਉਹ ਬਹੁਤ ਕੰਮ ਆਉਂਦੀਆਂ ਨੇ। ਤੇ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਕੱਚ ਦੀ ਸ਼ੀਸ਼ੀ ਲੈ ਲਈਏ ਤੇ ਇਹਦੇ ਵਿੱਚ ਅਸੀਂ ਜਿਹੜਾ ਵਾ 1 ਚਮਚ ਦੇ ਲਗਭਗ ਅਸੀਂ ਮਲੱਠੀ ਪਾਊਡਰ ਪਾਵਾਂਗੇ। ਤੇ ਮਲੱਠੀ ਪਾਊਡਰ ਇਹ ਮੈਂ ਜਿਹੜਾ ਵਾ ਹਮੇਸ਼ਾ ਬਣਾ ਕੇ ਰੱਖ ਛੱਡਦੀ ਹਾਂ ਘਰੇ, ਆਪੇ ਹੀ ਪਾਊਡਰ ਫਾਰਮ 'ਚ ਬਣਾਉਂਦੀ ਹਾਂ। ਮਲੱਠੀ ਨੂੰ ਜਿਹੜਾ ਵਾ ਗ੍ਰਾਈਂਡ ਕਰ ਲਈਦਾ ਤੇ ਇਹਦੇ ਵਿੱਚ 1 ਚਮਚ ਦੇ ਲਗਭਗ ਇਹ ਦੇਖੋ, 1 ਚਮਚ ਦੇ ਲਗਭਗ ਅਸੀਂ ਜਿਹੜਾ ਵਾ ਉਹ ਮਲੱਠੀ ਪਾਊਡਰ ਇਹਦੇ ਵਿੱਚ ਐਡ ਕਰ ਲਿਆ ਹੈ। ਤੇ ਹੁਣ ਇਹਦੇ ਵਿੱਚ ਅਸੀਂ ਐਲੋਵੀਰਾ ਜੈਲ ਜਿਹੜੀ ਉਹ ਪਾਵਾਂਗੇ। ਐਲੋਵੀਰਾ ਜੈਲ ਜਿਹੜੀ ਆ ਘਰ ਵਾਲੀ ਆ, ਉਹ ਤੁਸੀਂ ਨਾ ਯੂਜ਼ ਕਰਿਓ, ਕਿਉਂਕਿ ਉਹ ਜਿਹੜੀ ਆ ਘਰ ਵਾਲੀ ਆ ਉਹ ਜ਼ਿਆਦਾ ਦਿਨ ਜਿਹੜੀ ਫਿਰ ਅਸੀਂ ਸਟੋਰ ਕਰਕੇ ਨਹੀਂ ਰੱਖ ਸਕਦੇ। ਐਟ ਏ ਟਾਈਮ ਤੁਸੀਂ ਯੂਜ਼ ਕਰਨਾ ਹੋਵੇ, ਫਿਰ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਤੁਸੀਂ ਵਾਈਟ ਐਲੋਵੀਰਾ ਜੈਲ ਮਿਲਦੀ ਹੈ, ਉਹ ਵੀ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਕੋਲ ਨਹੀਂ ਮਿਲਦੀ, ਉਹ ਗ੍ਰੀਨ ਵਾਲੀ ਜਿਹੜੀ ਹੈ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਹੁਣ ਅਸੀਂ 1 ਚਮਚ ਮਲੱਠੀ ਸੀਗੀ ਤੇ 1 ਚਮਚ ਹੀ ਅਸੀਂ ਜਿਹੜੀ ਆ ਐਲੋਵੀਰਾ ਜੈਲ ਪਾਵਾਂਗੇ। ਤੁਸੀਂ ਪਹਿਲਾਂ ਇਹਨੂੰ ਜਿਹੜਾ ਵਾ ਇਹਨੂੰ ਮਿਕਸ ਕਰਕੇ ਦੇਖ ਲਿਓ, ਜੇ ਤੁਹਾਨੂੰ ਹੋਰ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਇੱਕ ਅਸੀਂ ਬਿਲਕੁਲ ਜਿਹੜਾ ਵਾ ਉਹ ਪਤਲਾ ਜਿਹਾ ਪੇਸਟ ਨਹੀਂ ਬਣਾਉਣਾ, ਗਾੜ੍ਹਾ ਜਿਹਾ ਪੇਸਟ ਬਣਾਉਣਾ। ਹਾਂਜੀ, 1 ਚਮਚ ਮਲੱਠੀ ਪਾਊਡਰ ਦੇ ਵਿੱਚ 1 ਚਮਚ ਜਿਹੜੀ ਆ ਐਲੋਵੀਰਾ ਜੈਲ ਜਿਹੜੀ ਆ ਉਹ ਕਾਫੀ ਹੈ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਹਿਲਾ ਲਾਂਗੇ ਤੇ ਨਾਲ ਹੀ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਇੱਕ ਵਿਟਾਮਿਨ ਜਿਹੜਾ ਵਾ ਈ, ਵਿਟਾਮਿਨ ਈ ਦਾ ਕੈਪਸੂਲ, ਤੇ ਉਹ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਤਾਂ ਤੁਸੀਂ ਚਾਹੋ ਤਾਂ ਗੁਲਾਬ ਜਲ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਇਹ ਹੁਣ ਜਿਹੜਾ ਵਾ ਬਿਲਕੁਲ ਐਨ ਵਧੀਆ ਜਿਹੜਾ ਵਾ ਇਹ ਸਕਰੱਬ ਬਣ ਕੇ, ਜਿੰਨਾ ਵੀ ਤੁਸੀਂ ਬਣਾਉਣਾ ਚਾਹੋ ਬਣਾ ਸਕਦੇ ਹੋ। ਮੈਂ ਇਹ ਪੰਜ ਛੇ ਵਾਰੀ ਦੇ ਯੂਜ਼ ਦਾ ਜਿਹੜਾ ਬਣਾ ਕੇ ਰੱਖ ਰਹੀ ਹਾਂ, ਕਿਉਂਕਿ ਹੋਮਮੇਡ ਚੀਜ਼ਾਂ ਨੇ, ਅਸੀਂ ਜਦੋਂ ਵੀ ਖਤਮ ਹੋਵੇ ਉਦੋਂ ਅਸੀਂ ਬਣਾ ਸਕਦੇ ਹਾਂ। ਜ਼ਿਆਦਾ ਸਟੋਰ ਕਰਕੇ ਕਿਉਂ ਰੱਖਣਾ ਹੈ, ਕਿਉਂਕਿ ਜਿਹੜੀ ਫਰੈਸ਼ ਚੀਜ਼ ਆ ਉਹ ਫਰੈਸ਼ ਹੀ ਹੁੰਦੀ ਹੈ। ਇਹਨੂੰ ਚੰਗੀ ਤਰੀਕੇ ਦੇ ਨਾਲ ਹਿਲਾ ਲੈਣਾ, ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ। ਜਿਹੜੀ ਮੁਲੱਠੀ ਦਾ ਪਾਊਡਰ ਹੈ ਨਾ, ਉਹ ਬਿਲਕੁਲ ਜਿਹੜਾ ਵਾ ਉਹ ਫਾਈਨ, ਬਿਲਕੁਲ ਫਾਈਨ ਜਿਹੜਾ ਵਾ ਉਹ ਪੀਸਦਾ ਨਹੀਂ ਹੈ, ਉਹ ਹਲਕਾ ਜਿਹਾ ਦਰਦਰਾ ਹੁੰਦਾ ਹੈ। ਤੇ ਤੁਸੀਂ ਜੇ ਪਾਊਡਰ ਤੁਹਾਨੂੰ ਮੁਲੱਠੀ ਨਹੀਂ ਮਿਲਦੀ, ਤੁਸੀਂ ਪਾਊਡਰ ਫਾਰਮ 'ਚ ਵੀ ਲਿਆ ਸਕਦੇ ਹੋ। ਪਾਊਡਰ ਫਾਰਮ ਦੇ ਵਿੱਚ ਵੀ ਮਿਲ ਜਾਂਦਾ ਹੈ ਮਾਰਕੀਟ 'ਚੋਂ, ਤੇ ਨਹੀਂ ਤਾਂ ਤੁਸੀਂ ਮੁਲੱਠੀ ਦੀ ਸਟਿੱਕ ਵੀ ਲਿਆ ਸਕਦੇ ਹੋ। ਤੁਸੀਂ ਉਹਨੂੰ ਵੀ ਗ੍ਰਾਈਂਡ ਕਰਕੇ ਤੇ ਤੁਸੀਂ ਇਹਦਾ ਬਣਾ ਸਕਦੇ ਹੋ। ਤੇ ਹੁਣ ਇਹ ਬਿਲਕੁਲ ਪੇਸਟ ਤਿਆਰ ਹੋ ਗਿਆ ਹੈ ਤੇ ਇਹਨੂੰ ਅਸੀਂ ਕੀ ਫੇਸ ਨੂੰ ਸਾਫ਼ ਕਰ ਲੈਣਾ। ਫੇਸ ਆਪਣਾ ਸਾਫ਼ ਸੀਗਾ, ਮੈਂ ਕੁਛ ਵੀ ਯੂਜ਼ ਨਹੀਂ ਕੀਤਾ ਹੈਗਾ। ਕਿ ਫੈਨ ਬੰਦ ਕਰਕੇ ਅਸੀਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਫਿਰ ਫੈਨ ਦੀ ਆਵਾਜ਼ ਆਉਂਦੀ ਆ ਤੇ ਆਪਣੀ ਗੱਲ ਦਾ ਪਤਾ ਨਹੀਂ ਲੱਗਦਾ, ਤੇ ਇਸ ਕਰਕੇ ਪਸੀਨਾ ਆ ਰਿਹਾ। ਤੇ ਫੇਸ ਸਾਫ਼ ਕਰਕੇ ਤੇ ਫਿਰ ਤੁਸੀਂ ਜਿਹੜਾ ਵਾ ਇਹ ਮਲੱਠੀ ਵਾਲਾ ਜਿਹੜਾ ਮੈਂ ਸਕਰੱਬ ਆ ਉਹਨੂੰ ਪਾ ਲਿਆ। ਤੁਸੀਂ ਆਪਣੇ ਫੇਸ ਤੇ ਇਸ ਤਰੀਕੇ ਦੇ ਨਾਲ ਇਹਦੀ ਚੰਗੀ ਤਰੀਕੇ ਨਾਲ ਮਸਾਜ ਕਰ ਲੈਣੀ ਹੈ। ਬਹੁਤਾ ਜ਼ਿਆਦਾ ਇਹ ਥਿਕ ਲੇਅਰ ਇਹਦੀ ਨਹੀਂ ਲਗਾਣੀ ਹੈਗੀ।
ਤੇ ਇੰਨਾ ਕੁ ਬਸ ਲਗਾਉਣਾ ਹੈ, ਚੰਗੇ ਤਰੀਕੇ ਨਾਲ ਇਹਦੀ ਮਸਾਜ ਕਰ ਲੈਣੀ ਹੈ। ਇਹਦੇ ਨਾਲ ਜਿਹੜੀ ਛਾਈਆਂ ਵਾ ਉਹ ਬਹੁਤ ਜਲਦੀ ਰਿਮੂਵ ਹੁੰਦੀਆਂ ਨੇ। ਨੰਬਰ 2 ਤੇ ਜਿਹੜੇ ਤੁਹਾਡੇ ਡਾਰਕਨੈਸ ਆ ਜਾਂਦੀ ਹੈ ਧੁੱਪ ਦੇ ਨਾਲ, ਜਿਹੜੀ ਸਕਿਨ ਵਾ ਝੁਲਸ ਜਿਹੀ ਜਾਂਦੀ ਆ, ਉਹ ਬਿਲਕੁਲ ਐਨ ਉੱਪਰੋਂ ਸਕਿਨ ਤੁਹਾਡੀ ਜਿਹੜੀ ਆ ਡੈੱਡ ਸਕਿਨ ਆ ਉਹ ਰਿਮੂਵ ਹੋ ਜਾਏਗੀ ਤੇ ਤੁਹਾਡੀ ਜਿਹੜੀ ਆ ਸਕਿਨ ਅੰਦਰੋਂ ਨਵੀਂ ਚਮੜੀ ਜਿਹੜੀ ਆ ਉਹ ਗਲੋ ਕਰਨ ਲੱਗ ਪਏਗੀ। ਤੇ ਨੰਬਰ 3 ਤੇ ਜਿਹੜੀ ਸਕਿਨ ਵਾ ਉਹ ਟਾਈਟ ਹੋਣੀ ਵੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਜਿਹੜਾ ਵਾ ਰੈਗੂਲਰ ਵੀ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਤੇ ਛਾਈਆਂ ਦੀ ਪ੍ਰੋਬਲਮ ਆ ਜਾਂ ਸਨ ਟੈਨ ਬਹੁਤ ਜ਼ਿਆਦਾ ਹੈ, ਉਹ ਇਸ ਚੀਜ਼ ਨੂੰ ਰੈਗੂਲਰ ਯੂਜ਼ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਹਫਤੇ ਵਿੱਚ ਇਹਨੂੰ ਦੋ ਤਿੰਨ ਵਾਰੀ ਯੂਜ਼ ਤਾਂ ਕਰੋ ਹੀ ਕਰੋ। ਤੇ ਕਾਫੀ ਤੁਹਾਨੂੰ ਰੈਮੇਡੀਜ਼ ਦਈ ਦੀਆਂ ਨੇ, ਇਹ ਨਹੀਂ ਕਿ ਤੁਸੀਂ ਇੱਕ ਚੀਜ਼ ਨੂੰ ਹੀ ਜਿਹੜਾ ਵਾ ਰੋਜ਼ ਰਿਪੀਟ ਕਰੀ ਜਾਓ। ਨਹੀਂ, ਤੁਸੀਂ ਜਿਹੜੀਆਂ ਇੱਕ ਦਿਨ ਕੁਛ ਲਗਾ ਲਿਆ, ਕਿਸੇ ਦਿਨ ਕੁਛ ਲਗਾ ਲਿਆ, ਇਹਨਾਂ ਨੂੰ ਰਿਪੀਟ ਕਰਦੇ ਰਿਹਾ ਕਰੋ ਤੇ ਆਪਣੀ ਸਕਿਨ ਦੀ ਜਿਹੜੀ ਕੇਅਰ ਕਰਦੇ ਰਿਹਾ ਕਰੋ, ਕਿਉਂਕਿ ਜੇ ਅਸੀਂ ਸਕਿਨ ਦੀ ਕੇਅਰ ਨਹੀਂ ਕਰਾਂਗੇ ਤੇ ਫਿਰ ਸਾਡੀ ਸਕਿਨ ਤੇ ਡੈਮੇਜ ਹੋਣੀ ਆ। ਅਸੀਂ ਕਿਸੇ ਵੀ ਚੀਜ਼ ਨੂੰ ਜਿਹੜਾ ਵਾ ਉਹ ਵਧੀਆ ਬਣਾਈ ਰੱਖਣ ਵਾਸਤੇ ਉਹਦੀ ਪ੍ਰੋਪਰ ਜਿਹੜੀ ਕੇਅਰ ਕਰਨੀ ਪੈਂਦੀ ਹੈ। ਤੁਸੀਂ ਇੱਕ ਪਲਾਂਟ ਹੀ ਲੈ ਲਓ, ਜੇ ਉਹਨੂੰ ਅਸੀਂ 2, 3, 4 ਦਿਨ ਪਾਣੀ ਨਹੀਂ ਲਗਾਵਾਂਗੇ ਤਾਂ ਉਹ ਵੀ ਜਿਹੜਾ ਵਾ ਗਰਮੀ ਦੇ ਵਿੱਚ ਮੁਰਝਾ ਜਾਵੇਗਾ। ਉਸੇ ਤਰੀਕੇ ਨਾਲ ਸਾਡੀ ਸਕਿਨ ਵਾ, ਸਕਿਨ ਨੂੰ ਜੇ ਅਸੀਂ ਅੰਦਰੂਨੀ ਸਾਡੀ ਸਕਿਨ ਨੂੰ ਕੇਅਰ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਸਾਨੂੰ ਪਾਣੀ ਜਿਹੜਾ ਪ੍ਰੋਪਰ ਮਾਤਰਾ ਵਿੱਚ ਪੀਣਾ ਚਾਹੀਦਾ। ਜੇ ਅਸੀਂ ਪਾਣੀ ਨਾ ਪੀਵਾਂਗੇ ਤਾਂ ਉਹ ਜਿਹੜੀ ਸਾਡੀ ਆ ਉਹ ਡੀਹਾਈਡਰੇਟ ਹੋ ਜਾਏਗੀ। ਤੇ ਇਸ ਕਰਕੇ ਸਾਨੂੰ ਪਾਣੀ ਵੀ ਜ਼ਿਆਦਾ ਪੀਣਾ ਚਾਹੀਦਾ ਹੈ ਤੇ ਉੱਪਰੋਂ ਵੀ ਸਾਨੂੰ ਸਕਿਨ ਦੀ ਜਿਹੜੀ ਆ ਉਹ ਕੇਅਰ ਕਰਨੀ ਪੈਂਦੀ ਹੈ ਤਾਂ ਕਿ ਉਹ ਜਿਹੜਾ ਸਾਨੂੰ ਆ ਸੂਰਜ ਤੋਂ ਅਸੀਂ ਜਿਹੜੀ ਇਹਨੂੰ ਸਕਿਨ ਨੂੰ ਝੁਲਸਣ ਤੋਂ ਬਚਾ ਸਕੀਏ। ਤੇ ਇਹ ਜਿਹੜੀ ਆ ਇਹ ਜਲਦੀ ਜਿਹੜਾ ਵਾ ਇਹ ਡਰਾਈ ਹੋਣਾ ਸ਼ੁਰੂ ਹੋ ਜਾਏਗਾ ਤੇ ਜਦੋਂ ਇਹ ਸੁੱਕਣ ਲੱਗ ਪਏਗਾ, ਫਿਰ ਤੁਸੀਂ ਇਹਨੂੰ 15 ਕੁ ਮਿੰਟ ਲਗਾ ਕੇ ਰੱਖਣਾ ਹੈ। ਤੇ ਉਨੀ ਦੇਰ ਤੱਕ ਅਸੀਂ ਇਹਦੇ ਹੱਥਾਂ ਤੇ ਵੀ ਅਸੀਂ ਇਹਦੀ ਸਕਰਬਿੰਗ ਕਰ ਲੈਂਦੇ ਹਾਂ, ਕਿਉਂਕਿ ਇਕੱਲਾ ਫੇਸ ਨੂੰ ਜਿਹੜਾ ਵਾ ਨਿਖਾਰਨਾ ਜ਼ਰੂਰੀ ਨਹੀਂ ਹੁੰਦਾ, ਸਾਡੇ ਹੱਥ ਵੀ ਜਿਹੜੇ ਸੋਹਣੇ ਹੋਣੇ ਚਾਹੀਦੇ ਆ। ਇਹ ਨਹੀਂ ਕਿ ਚਿਹਰਾ ਚਮਕਾ ਲਓ ਤੇ ਹੱਥ ਜਿਹੜੇ ਸਾਡੇ ਆ ਉਹ ਰੁੱਖੇ ਬੇਜਾਨ ਹੀ ਹੋਣ ਤੇ ਇਹਨਾਂ ਦੇ ਵਿੱਚ ਜਿਹੜੀਆਂ ਦਰਾੜਾਂ ਪਾਟੀਆਂ ਹੋਣ, ਤੇ ਹੱਥ ਵੀ ਜਿਹੜੇ ਸੌਫਟ ਹੋਣ, ਚਮਕਦੇ ਹੋਣ ਤਾਂ ਫੇਰ ਹੀ ਸੋਹਣੇ ਲੱਗਦੇ ਆ, ਕਿਉਂਕਿ ਕੰਮ ਅਸੀਂ ਹੱਥਾਂ ਦੇ ਨਾਲ ਕਰਦੇ ਹਾਂ ਤੇ ਹੱਥਾਂ ਨੂੰ ਵੀ ਐਕਸਟਰਾ ਕੇਅਰ ਦੀ ਲੋੜ ਹੁੰਦੀ ਆ। ਤੇ ਅਸੀਂ ਚੰਗੀ ਤਰੀਕੇ ਨਾਲ ਹੱਥਾਂ ਦੀ ਵੀ ਜਿਹੜੀ ਆ ਉਹ ਮਸਾਜ ਕਰ ਲਵਾਂਗੇ ਕਿ ਗੰਦਗੀ, ਡਸਟ, ਮੈਲ ਜਿਹੜੀ ਹੱਥਾਂ ਤੇ ਵੀ ਲੱਗ ਜਾਂਦੀ ਹੈ। ਤੇ ਜਦੋਂ ਸਾਡੀ ਸਕਿਨ ਤੇ ਵੀ ਜਿਹੜੀ ਗੰਦਗੀ ਜੰਮਣੀ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਜਿਹੜੇ ਸਾਡੇ ਓਪਨ ਪੋਰਸ ਵਾ, ਉਹ ਜਿਹੜੇ ਆ ਉਹ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ, ਓਪਨ ਹੋ ਜਾਂਦੇ ਨੇ ਪੋਰਸ ਜਿਹੜੇ ਆ। ਤੇ ਫਿਰ ਉਹਨਾਂ ਦੇ ਵਿੱਚ ਜਿਹੜੇ ਨਾ ਗੰਦਗੀ ਜਿਹੜੀ ਆ ਉਹ ਜੰਮਣੀ ਸ਼ੁਰੂ ਹੋ ਜਾਂਦੀ ਆ, ਮੈਲ ਤੇ ਕਿੱਲ ਫਿੰਸੀਆਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋ ਜਾਂਦੀਆਂ। ਤੇ ਉਹਨਾਂ ਵਿੱਚ ਕਈ ਵਾਰੀ ਜਿਹੜਾ ਵਾ ਨਾ ਉਹ ਜਿਸ ਤਰ੍ਹਾਂ ਪਾਣੀ ਪੀਕ ਜਿਹੀ ਭਰ ਜਾਂਦੀ ਆ ਤੇ ਮੋਟੇ ਮੋਟੇ ਜਿਹੜੇ ਆ ਉਹ ਫਿੰਸੀਆਂ ਜਿਹੀ ਹੋ ਜਾਂਦੀਆਂ। ਤੇ ਇਹ ਸਾਰਾ ਜਿਹੜਾ ਕੰਮ ਆ ਉਹ ਪੋਰਸ ਦੇ ਓਪਨ ਹੋਣ ਦੇ ਨਾਲ ਹੁੰਦਾ ਹੈ। ਇਸ ਕਰਕੇ ਇਹ ਜਿਹੜੀਆਂ ਰੈਮੀਡੀਜ਼ ਵਾ ਸਾਡੇ ਜਿਹੜੇ ਆ ਓਪਨ ਪੋਰਸ ਵਾ ਉਹਨਾਂ ਨੂੰ ਬੰਦ ਕਰਨ ਵਿੱਚ ਹੈਲਪ ਕਰਦੀਆਂ ਨੇ। ਤੇ ਜਦੋਂ ਅਸੀਂ ਆ ਦੇਖੋ ਇਹਦੀ ਮਸਾਜ ਕਰਦੇ ਆ ਤੇ ਇਹ ਜਿਹੜੀਆਂ ਨਾ ਗੰਦਗੀ ਡਸਟ ਵਾ ਉਹ ਐਨ ਮੈਲ ਜਿਹੜੀ ਆ ਉਹ ਵੱਟੀਆਂ ਜਿਹੀਆਂ ਬਣ ਬਣ ਕੇ ਜਿਹੜੀਆਂ ਉਤਰਨੀਆਂ ਸ਼ੁਰੂ ਹੋ ਜਾਂਦੀ ਹੈ ਤੇ ਇਹਦੇ ਨਾਲ ਹੀ ਜਿਹੜੀ ਉੱਪਰ ਡੈਡ ਸਕਿਨ ਵਾ ਉਹ ਵੀ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਚੰਗੇ ਤਰੀਕੇ ਦੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਤੇ ਇਹ ਵੀ ਸਾਡੀ ਜਿਹੜੀ ਹੈ ਬਿਲਕੁਲ ਐਨ ਡਰਾਈ ਹੋ ਗਈ ਆ। ਤੇ ਫਿਰ ਤੁਸੀਂ ਇਹਨੂੰ 10-15 ਮਿੰਟ ਰੱਖਣ ਤੋਂ ਬਾਅਦ ਫਿਰ ਇਹਨੂੰ ਕੀ ਕਰਨਾ ਹੈ ਕਿ ਹੱਥਾਂ ਨੂੰ ਜਿਹੜਾ ਹਲਕਾ ਜਿਹਾ ਗਿੱਲਾ ਕਰਕੇ ਫਿਰ ਇੱਕ ਵਾਰੀ ਇਹਦੀ ਮਸਾਜ ਕਰਨੀ ਹੈ। ਤੇ ਹਾਂਜੀ, ਹੁਣ ਸਾਡੇ ਜਿਹੜੇ ਆ 10 ਮਿੰਟ ਹੋ ਗਏ ਆ ਤੇ ਇਹ ਬਿਲਕੁਲ ਐਨ ਡਰਾਈ ਹੋ ਗਿਆ ਹੈ ਤੇ ਹੱਥ ਵੀ ਬਿਲਕੁਲ ਐਨ ਸੁੱਕ ਗਏ। ਤੇ ਹੁਣ ਅਸੀਂ ਪਾਣੀ ਦੇ ਨਾਲ ਹਲਕੇ ਹੱਥਾਂ ਨਾਲ ਗਿੱਲਾ ਕਰਕੇ ਤੇ ਫਿਰ ਇਹਦੀ ਜਿਹੜੀ ਚੰਗੀ ਤਰ੍ਹਾਂ ਮਸਾਜ ਕਰਕੇ ਤੇ ਇਹਨੂੰ ਫੇਸ ਨੂੰ ਵਾਸ਼ ਕਰ ਲਵਾਂਗੇ। ਤੇ ਆਓ ਤੁਹਾਨੂੰ ਦਿਖਾਉਂਦੇ ਆ। ਹੁਣ ਫੇਸ ਨੂੰ ਹਲਕੇ ਹੱਥਾਂ ਨਾਲ ਜਿਹੜਾ ਅਸੀਂ ਗਿੱਲਾ ਕਰ ਲਿਆ, ਚੰਗੇ ਤਰੀਕੇ ਦੇ ਨਾਲ ਇਹਦੀ ਮਸਾਜ ਕਰਕੇ ਤੇ ਫੇਸ ਨੂੰ ਜਿਹੜਾ ਫੇਸ ਨੂੰ ਧੋਣ ਤੋਂ ਬਾਅਦ ਬਿਲਕੁਲ ਵੀ ਜਿਹੜਾ ਵਾ ਉਹ ਸਖਤ ਟਾਵਲ ਦੇ ਨਾਲ ਤੇ ਸਖਤ ਹੱਥਾਂ ਨਾਲ ਨਹੀਂ ਰਗੜਨਾ, ਬਿਲਕੁਲ ਸੌਫਟ ਸੌਫਟ ਜਿਹੜਾ ਵਾ ਸਾਫ਼ ਕਰਨਾ। ਇਹਦਾ ਟਾਵਲ ਵੀ ਸਾਫ਼ ਹੋਣਾ ਚਾਹੀਦਾ ਹੈ, ਸੌਫਟ ਹੋਣਾ ਚਾਹੀਦਾ ਹੈ। ਤੇ ਇਸ ਤੋਂ ਬਾਅਦ ਹੁਣ ਅਸੀਂ ਲਗਾਵਾਂਗੇ ਇਹ ਵਾਲਾ ਮਲੱਠੀ ਵਾਲਾ ਸੀਰਮ। ਇਹ ਤਾਂ ਬਹੁਤ ਜ਼ਰੂਰੀ ਹੈ। ਇਹ ਫੇਸ ਨੂੰ ਅਸੀਂ ਕੋਈ ਵੀ ਸਕਰਬ ਜਾਂ ਅਸੀਂ ਪੈਕ ਲਗਾਉਣ ਤੋਂ ਬਾਅਦ ਜਿਹੜਾ ਵਾ ਉਹ ਡਰਾਈ ਨਹੀਂ ਛੱਡਾਂਗੇ। ਤੇ ਇੱਕ ਡਰੋਪ ਜਿਹੜੀ ਹੈ ਤੁਸੀਂ ਇਸ ਤਰੀਕੇ ਨਾਲ ਇੱਕ ਡਰੋਪ ਲੈ ਕੇ ਆਪਣੇ ਫੇਸ ਤੇ ਲਗਾ ਲੈਣੀ ਹੈ। ਬਸ ਇੰਨਾ ਕੁ ਸੀਰਮ ਕਾਫੀ ਹੁੰਦਾ ਹੈ। ਤੇ ਇਹਨੂੰ ਹਲਕੇ ਹੱਥਾਂ ਦੇ ਨਾਲ ਚੰਗੇ ਤਰੀਕੇ ਨਾਲ ਇਹਦੀ ਮਸਾਜ ਕਰ ਲੈਣੀ ਹੈ।
ਤੇ ਫੇਸ ਸਾਡਾ ਬਿਲਕੁਲ ਐਨ ਸੌਫਟ ਤੇ ਫਰੈਸ਼ ਹੋ ਗਿਆ ਹੈ ਤੇ ਜਿਹੜੀ ਆ ਸਾਡੀ ਸਾਰੀ ਜਿਹੜੀ ਡਸਟ ਦੂਰ ਹੋ ਗਈ ਆ ਤੇ ਫੇਸ ਜਿਹੜਾ ਤਰੋ ਤਾਜ਼ਾ ਹੋ ਗਿਆ ਹੈ ਤੇ ਬਹੁਤ ਵਧੀਆ ਆਪਣੇ ਮਨ ਨੂੰ ਵੀ ਸਕੂਨ ਮਿਲਦਾ ਹੈ ਤੇ ਫੇਸ ਦੀ ਜਿਹੜੀ ਹੈਗੀ ਐਕਸਟਰਾ ਕੇਅਰ ਹੋ ਜਾਂਦੀ ਹੈ, ਕਿਉਂਕਿ ਪਸੀਨਾ ਆ ਆ ਕੇ ਫੇਸ ਦਾ ਬੁਰਾ ਹਾਲ ਹੋ ਜਾਂਦਾ ਹੈ। ਕਿਚਨ ਦੇ ਵਿੱਚ ਅਸੀਂ ਕੰਮ ਕਰਦੇ ਆ, ਪਸੀਨਾ ਆਉਂਦਾ ਹੈ ਤੇ ਹੀਟ ਪੈਂਦੀ ਹੈ, ਬਾਹਰ ਸੂਰਜ ਦੀ ਹੀਟ ਪੈਂਦੀ ਹੈ ਤੇ ਡਸਟ ਵਗੈਰਾ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਿਹੜਾ ਵਾ ਨਾ ਫੇਸ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਤੇ ਜਦੋਂ ਅਸੀਂ ਇਹਨਾਂ ਦੀ ਪ੍ਰੋਪਰ ਕੇਅਰ ਨਹੀਂ ਕਰਦੇ ਤਾਂ ਇਹ ਲੇਅਰ ਡਸਟ ਦੀ ਜੰਮ ਜੰਮ ਕੇ ਤੇ ਉੱਤੋਂ ਜਿਹੜੀ ਆ ਹੀਟ ਦੇ ਵਿੱਚ ਕੰਮ ਕਰਕੇ ਤੇ ਇਹ ਜਿਹੜਾ ਫੇਸ ਸਾਡਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸਾਡੀ ਜਿਹੜੀ ਚਮੜੀ ਆ ਉਹ ਹੀਲ ਹੋ ਜਾਂਦੀ ਹੈ। ਤੇ ਹੁਣ ਜਿਹੜਾ ਇੱਕਦਮ ਫਰੈਸ਼ ਹੋ ਗਿਆ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀਆਂ ਛਾਈਆਂ ਦੀ ਪ੍ਰੋਬਲਮ, ਸਨ ਟੈਨ ਦੀ ਪ੍ਰੋਬਲਮ ਤੇ ਜਿਹੜੀ ਸਕਿਨ ਤੁਹਾਡੀ ਢਿਲਕ ਜਾਂਦੀ ਆ, ਇਹਨਾਂ ਸਾਰੀਆਂ ਚੀਜ਼ਾਂ ਤੋਂ ਤੁਸੀਂ ਜਿਹੜਾ ਵਾ ਉਹ ਛੁਟਕਾਰਾ ਪਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਿਸੇ ਭੈਣ ਦੀ ਹੋਰ ਵੀ ਕੋਈ ਪ੍ਰੋਬਲਮ ਹੋਵੇ ਤਾਂ ਉਹ ਜ਼ਰੂਰ ਕਮੈਂਟ ਕਰਕੇ ਦੱਸਣਾ, ਅਸੀਂ ਉਹਦਾ ਕੋਈ ਨਾ ਕੋਈ ਸੋਲਿਊਸ਼ਨ ਜ਼ਰੂਰ ਲੈ ਕੇ ਆਵਾਂਗੇ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।